ਇੱਕ ਵਾਰ ਫਿਰ ਤੋਂ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਮੈਂ ਗੱਲ ਕਰ ਰਿਹਾ ਜਿਹੜਾ ਕਨੇਡਾ ਦੇ ਵਿੱਚ ਮਤਲਬ ਵੀ ਜਿਹੜਾ ਗਾਰਬੇਜ ਸਿਸਟਮ ਹੈ, ਜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਕੂੜਾ ਕਚਰਾ ਚੱਕਣ ਵਾਲਾ ਜਿਹੜਾ ਸਿਸਟਮ ਹੈ, ਉਹ ਕਿਵੇਂ ਦਾ ਹੁੰਦਾ। ਤੇ ਅੱਜ ਮੈਨੂੰ ਤਾਂ ਕੰਮ ਤੋਂ ਛੁੱਟੀ ਸੀ, ਮੈਂ ਤਾਂ ਘਰ ਹੀ ਸੀਗਾ, ਇਸੇ ਕਰਕੇ ਮੈਂ ਦੇਖਿਆ ਕਿ ਇਹ ਚੱਕਣ ਵਾਲੇ ਆਏ ਆ, ਕੂੜਾ ਕਰਕਟ ਚੱਕਣ ਵਾਲਾ ਜਿਹੜਾ ਟਰੱਕ ਆਇਆ ਹੋਇਆ। ਤੇ ਇੱਥੇ ਤੁਸੀਂ ਆ ਸਾਹਮਣੇ ਵੀ ਸਾਡੇ ਦੇਖ ਸਕਦੇ ਹੋ ਅੱਡੋ ਅੱਡੀ, ਜਿਵੇਂ ਆ ਨੀਲੇ ਬਕਟ ਹੈ, ਗ੍ਰੀਨ ਹੈ, ਉਹ ਉੱਧਰ ਖਾਕੀ ਜਿਹੇ ਡੱਬੇ ਹੈ, ਮਤਲਬ ਗੱਤੇ ਜਿਹੇ ਵਾਲੇ ਆ। ਤੇ ਇੱਧਰ ਦਿਖਾਉਣਾ ਮੈਂ ਜਿਹੜਾ ਆਹ ਬਲੈਕ ਹੈ, ਜਿਹੜੇ ਇਹਨਾਂ ਦੇ ਵਿੱਚ ਗੱਤੇ ਜਿਹੇ ਹੁੰਦੇ ਆ, ਗੱਤੇ ਤੇ ਟੋਕਰੀਆਂ ਦੇ ਵਿੱਚ ਪਾ ਦਿੰਦੇ ਆ। ਤੇ ਜਿਹੜਾ ਨੀਲਾ ਹੁੰਦਾ ਬਕਟ, ਇਹਦੇ ਵਿੱਚ ਹੁੰਦਾ ਯਾਨੀ ਕਿ ਬੋਤਲਾਂ, ਕੈਨ ਵਗੈਰਾ ਹੁੰਦੇ ਆ ਜਿਹੜੇ, ਇਹ ਇਹਦੇ ਵਿੱਚ ਹੈ, ਕਿਉਂਕਿ ਇਹਨਾਂ ਨੇ ਇੱਦਾਂ ਹੀ ਚੱਕਣਾ। ਜੇ ਤੁਸੀਂ ਇਹਨਾਂ ਤੋਂ ਬਾਹਰ ਡੇਗੋਗੇ, ਉਹ ਇਹਨਾਂ ਨੇ ਨਹੀਂ ਚੱਕਣਾ। ਤੇ ਗ੍ਰੀਨ ਹੁੰਦਾ ਜਿਹੜਾ, ਗ੍ਰੀਨ ਦੇ ਵਿੱਚ ਪਾਉਣ ਦੇ ਜਿਵੇਂ ਸਬਜ਼ੀਆਂ ਦੇ ਛਿਲਕੇ ਵਗੈਰਾ ਹੁੰਦੇ ਆ, ਇਹ ਗ੍ਰੀਨ ਦੇ ਵਿੱਚ ਪਾਏ ਜਾਂਦੇ ਆ। ਤੇ ਜਿਹੜੇ ਸਾਹਮਣੇ ਉਹ ਬੋਰੀਆਂ ਜਿਹੀਆਂ ਦੀ ਤਰ੍ਹਾਂ ਪਈ ਹੈ, ਇਹਨਾਂ ਦੇ ਵਿੱਚ ਜਿਹੜਾ ਇਹ ਘਾਹ ਕੱਟਿਆ ਹੁੰਦਾ, ਇਹਨਾਂ ਦੇ ਵਿੱਚ ਇਹ ਪਾਉਣਾ ਹੁੰਦਾ ਹੈ। ਇਹ ਇੱਕ ਵਧੀਆ ਸਿਸਟਮ ਹੈ ਵੀ ਇਹ ਜਿਹੜਾ ਕੂੜਾ ਕਰਕਟ ਹੈ, ਆਪਣੇ ਤਾਂ ਜਿਵੇਂ ਮਿਕਸ ਕਰਕੇ ਉੱਧਰ ਸਿੱਟਤਾ, ਉੱਧਰ ਸਿੱਟਤਾ, ਇੱਥੇ ਉਵੇਂ ਸਿਸਟਮ ਨਹੀਂ ਚੱਲਦਾ। ਇੱਥੇ ਇਹਨਾਂ ਦਾ ਇੱਕ ਸਿਸਟਮ ਵਾਈਜ਼ ਹੀ ਚੱਲਦੇ ਆ, ਇਹਨਾਂ ਨੇ ਉਹੀ ਚੀਜ਼ਾਂ ਨੂੰ ਚੱਕਣਾ। ਤੇ ਇਹ ਇੱਥੋਂ ਦੇ ਲੋਕਾਂ ਦੀ ਆਪਾਂ ਸਿਆਣਪ ਤਾਂ ਵੀ ਕਹਿ ਸਕਦੇ ਹਾਂ, ਜਾਂ ਇਹਨਾਂ ਦੇ ਕਾਨੂੰਨ ਦਾ ਡਰ ਵੀ ਕਹਿ ਸਕਦੇ ਆ। ਦੇਖੋ ਆਹ ਟਰੱਕ ਆ ਰਿਹਾ, ਤੇ ਅੱਜ ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਚੱਕਣ ਵਾਲਾ ਗ੍ਰੀਨ ਚੱਕ ਰਹੇ ਆ ਇਕੱਲਾ। ਇਹ ਜਿਹੜਾ ਟਰੱਕ ਆ ਰਿਹਾ ਇਹ ਸਿਰਫ ਗ੍ਰੀਨ ਹੀ ਚੱਕੂਗਾ, ਯਾਨੀ ਕਿ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ, ਜਿਹੜੀਆਂ ਵੇਸਟੇਜ ਹੈ, ਪੱਤੇ ਹੋ ਗਏ ਜਾਂ ਕੋਈ ਵੀ ਹੈ, ਇਹ ਉਹਨਾਂ ਉਹੀ ਚੱਕਣਗੇ। ਤੇ ਉਸ ਤੋਂ ਬਾਅਦ ਹੈ ਜਿਹੜਾ ਬਲੂ ਚੱਕਣ ਵਾਲੇ ਮੇਰੇ ਖਿਆਲ ਦੇ ਵਿੱਚ ਹੋਰ ਆਉਣਗੇ, ਬਲੈਕ ਵਾਲੇ ਹੋਰ ਆਉਣਗੇ। ਇਹ ਤਿੰਨ ਤਰੀਕਿਆਂ ਦੇ ਅੱਡੋ ਅੱਡੀ ਜਿਹੜੇ ਇਹ ਚੱਕਣ ਵਾਲੇ ਆ ਰਹੇ ਆ। ਇਹ ਸਿਰਫ ਹਾਂ ਅੱਜ ਗ੍ਰੀਨ ਹੀ ਚੱਕ ਰਹੇ ਆ ਇਹ ਟਰੱਕ ਵਾਲੇ, ਸ਼ਾਇਦ ਦੂਜੇ ਟਰੱਕਾਂ ਵਾਲੇ ਆਉਣਗੇ ਜਿਹੜੇ ਉਹ ਹੋਰ ਤਰ੍ਹਾਂ ਦਾ ਕੂੜਾ ਕਰਕਟ ਚੱਕਣਗੇ। ਤੇ ਇਹਨੂੰ ਉੱਥੇ ਥਰੋ ਕਰਨਾ ਜਾਂ ਉਸ ਡੰਪਿੰਗ ਯਾਰਡ ਦੇ ਵਿੱਚ ਥਰੋ ਕਰਨਾ ਆਸਾਨ ਹੈ, ਕਿਉਂਕਿ ਮਿਕਸ ਜਿਵੇਂ ਪਲਾਸਟਿਕ ਹੋ ਗਈ, ਗ੍ਰੀਨ ਹੋ ਗਿਆ, ਉਹ ਉਹਨਾਂ ਦਾ ਉਹਨਾਂ ਨੂੰ ਸਿੱਟਣਾ ਇੱਕ ਤਾਂ ਆਪਣੇ ਵਾਤਾਵਰਨ ਲਈ ਵੀ ਨੁਕਸਾਨਦਾਇਕ ਹੈ। ਬਾਕੀ ਜਿਹੜਾ ਜੇ ਗ੍ਰੀਨ ਸਬਜ਼ੀਆਂ ਦਾ ਇਹਨਾਂ ਨੇ ਕੀਤਾ ਤਾਂ ਉਹਦੀ ਡੀਕੰਪੋਜ਼ਡ ਕਰਕੇ ਕੰਪੋਸਟ ਖਾਦ ਵਗੈਰਾ ਬਣਾ ਲੈਂਦੇ ਆ, ਤੇ ਜਿਵੇਂ ਪਲਾਸਟਿਕ ਨੇ ਤਾਂ ਫਿਰ ਗਲਣਾ ਹੀ ਨਹੀਂ। ਤੇ ਆਹ ਜਿਹੜੇ ਬੈਗ ਹੈ ਜਿਹੜੇ ਮੈਂ ਵੀਡੀਓ ਦੇ ਵਿੱਚ ਦਿਖਾ ਰਿਹਾ, ਇਹ ਜਿਹੜੇ ਬੈਗ ਹੈ ਇਹਨਾਂ ਦੇ ਵਿੱਚ ਸਿਰਫ ਜਿਹੜਾ ਆਹ ਘਾਹ ਕੱਟਿਆ ਹੁੰਦਾ, ਜਿਹੜੀ ਘਾਹ ਦੀ ਕਟਿੰਗ ਕਰਦੇ ਆ ਤੇ ਇਹਦੇ ਵਿੱਚ ਸਿਰਫ ਇਹੀ ਪਾਇਆ ਜਾਂਦਾ ਹੈ। ਤੇ ਇਹ ਵਧੀਆ ਸਿਸਟਮ ਹੈ, ਬਹੁਤ ਵਧੀਆ। ਆਪਣੇ ਵੀ ਸ਼ਾਇਦ ਸ਼ਹਿਰਾਂ ਦੇ ਵਿੱਚ ਇੱਦਾਂ ਦਾ ਹੀ ਕੰਮ ਕਰਨਾ ਚਾਹੀਦਾ ਹੈ। ਆਪਣੇ ਨਿਕੰਮੇਪਨ ਦਾ ਮੈਨੂੰ ਸਭ ਤੋਂ ਵੱਡਾ ਕਾਰਨ ਇਹ ਲੱਗਦਾ ਕਿ ਵੋਟ ਰਾਜ, ਕਿਉਂਕਿ ਜਿਹੜੀਆਂ ਮਿਊਨਸੀਪਲ ਕਾਰਪੋਰੇਸ਼ਨ ਐਮ ਸੀ ਹੈ ਜਾਂ ਆਪਣੇ ਪਿੰਡਾਂ ਦੇ ਵਿੱਚ ਤਾਂ ਨਹੀਂ ਚਲੋ ਕਹਿ ਸਕਦੇ, ਸ਼ਹਿਰਾਂ ਦੇ ਵਿੱਚ ਤਾਂ ਜਿਵੇਂ ਇਹ ਕੂੜਾ ਕਰਕਟ ਹੁੰਦਾ ਅਤੇ ਇਹ ਐਮ ਸੀ ਹੈ ਜਿਹੜੇ ਉੱਥੇ ਉਹ ਜਿਹੜੀਆਂ ਵੋਟਾਂ 'ਤੇ ਪੈਸੇ ਹੀ ਇੰਨੇ ਲਾ ਦਿੰਦੇ ਹੈ। ਜਿਹੜਾ ਵੀ ਐਮ ਸੀ ਦੇ ਮੈਂਬਰ ਜਾਂ ਜਿਹੜਾ ਵੀ ਉਹਨਾਂ ਦੇ ਹਾਈ ਲੈਵਲ ਅਹੁਦੇ ਵਾਲਾ ਬਣਦਾ, ਉਹ ਵੋਟਾਂ 'ਤੇ ਪੈਸੇ ਹੀ ਇੰਨੇ ਲਾ ਦਿੰਦੇ ਹੈ ਕਿ ਉਹਨਾਂ ਨੂੰ ਫਿਰ ਇਹ ਸਾਫ਼ ਸਫਾਈ ਵਾਲਿਆਂ 'ਤੇ ਜ਼ਿਆਦਾ ਖਰਚ ਨਾ ਕਰਕੇ ਆਪਦੀ ਰਿਕਵਰੀ ਕਰਨੀ ਹੁੰਦੀ ਹੈ। ਯਾਨੀ ਕਿ ਕੁੱਲ ਮਿਲਾ ਕੇ ਵੀ ਜਿਹੜੀਆਂ ਸਰਕਾਰਾਂ ਹੈ ਉਹ ਭ੍ਰਿਸ਼ਟ ਹੈ। ਪੈਸਾ ਆਪਣਿਆਂ ਕੋਲੇ, ਆਪਣੀ ਕੰਟਰੀ ਵਾਲਿਆਂ ਕੋਲੇ ਵੀ ਬਹੁਤ ਜ਼ਿਆਦਾ ਹੈ। ਇਹੋ ਜਿਹੀ ਗੱਲ ਨਹੀਂ ਵੀ ਜਿਹੜੇ ਸ਼ਹਿਰਾਂ ਦੇ ਬਜਟ ਹੈ ਵੀ ਉਹ ਥੋੜ੍ਹੇ ਹੋਣਗੇ, ਨਹੀਂ, ਬਜਟ ਆਪਣੇ ਵਾਲਿਆਂ ਕੋਲੇ ਵੀ ਬਹੁਤ ਜ਼ਿਆਦਾ ਹੈ। ਬਸ ਇਹ ਇੱਥੇ ਹੈ ਵੀ ਇੱਥੇ ਥੋੜ੍ਹਾ ਜਿਹਾ ਕਾਨੂੰਨ ਸਖਤ ਅਤੇ ਲੋਕ ਥੋੜ੍ਹੇ ਜਿਹੇ ਇਮਾਨਦਾਰ ਹੋਣ ਕਰਕੇ ਇੱਥੇ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਫੋਲੋ ਕੀਤਾ ਜਾਂਦਾ ਜਾਂ ਇਹ ਜਿਹੜੇ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਜ਼ਬਰਦਸਤੀ ਫੋਲੋ ਕਰਵਾਉਂਦੀਆਂ। ਅਤੇ ਜਿਵੇਂ ਆਪਣੇ ਹੈ, ਆਪਣੇ ਤਾਂ ਭ੍ਰਿਸ਼ਟ ਹੋਣ ਕਰਕੇ ਬਸ ਆਪਦੀਆਂ ਜੇਬਾਂ ਭਰਨ ਦੇ ਵਿੱਚ ਹੀ ਇਹਨਾਂ ਦਾ ਜ਼ੋਰ ਹੁੰਦਾ ਹੈਗਾ ਵੀ ਜਿੰਨੇ ਪੈਸੇ ਲਾਏ, ਕਿਉਂਕਿ ਲਾਉਂਦੇ ਵੀ ਤਾਂ ਫਿਰ ਲੱਖਾਂ ਦੇ ਵਿੱਚ ਹੀ ਹੈ। ਜੇ ਉਹ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ, ਚੋਣਾਂ ਦੇ ਵਿੱਚ ਲੱਗਦਾ ਵੋਟਾਂ ਦੇ ਵਿੱਚ, ਤਾਂ ਫਿਰ ਉਹਦੀ ਰਿਕਵਰੀ ਵੀ ਫਿਰ ਉਹਨਾਂ ਨੇ ਕਰਪਸ਼ਨ ਕਰਕੇ ਹੀ ਕਰਨੀ ਹੈ। ਇਹਦੇ ਵਿੱਚ ਆਪਣੇ ਲੋਕ ਵੀ ਜ਼ਿੰਮੇਦਾਰ ਹੈਗੇ ਆ ਅਤੇ ਇਹਦੇ ਵਿੱਚ ਸਿਸਟਮ ਤਾਂ ਚਲੋ ਹੈਗਾ ਹੀ ਹੈਗਾ। ਅਤੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਅਤੇ ਇਹ ਵੀ ਦੱਸਿਓ ਵੀ ਆਪਣੇ ਵੀ ਇਹ ਚੀਜ਼ਾਂ ਕਿਵੇਂ ਇੰਪਲੀਮੈਂਟ ਆਪਾਂ ਕਰ ਸਕਦੇ ਹਾਂ, ਕਿੱਦਾਂ ਇਹਨਾਂ ਚੀਜ਼ਾਂ ਨੂੰ ਆਪਾਂ ਸੁਧਾਰਿਆ ਜਾ ਸਕਦਾ ਹੈ। ਮੈਨੂੰ ਲੱਗਦਾ ਹੈ ਸ਼ੁਰੂਆਤ ਸਭ ਤੋਂ ਪਹਿਲਾਂ ਆਪਾਂ ਨੂੰ ਕਰਨੀ ਚਾਹੀਦੀ ਹੈ ਕਿ ਵੋਟਾਂ ਦੇ ਵਿੱਚ ਜਿਹੜੇ ਇਹ ਬੋਤਲ ਸ਼ਰਾਬ ਦੀ ਅਤੇ ਪੈਸੇ ਜਿਹੜੇ ਵੰਡਦੇ ਆ, ਉਹਨਾਂ ਚੀਜ਼ਾਂ ਤੋਂ ਬੰਦ ਕਰਕੇ ਅਤੇ ਫਿਰ ਹੀ ਕੋਈ ਆਪਾਂ ਉਮੀਦ ਕਰ ਸਕਦੇ ਹਾਂ ਵੀ ਕੋਈ ਆਪਣੇ ਮੁਲਕ ਦੇ ਵਿੱਚ ਵੀ ਸੁਧਾਰ ਹੋਊਗਾ। ਕਿਉਂਕਿ ਇਹ ਜਿਹੜੀਆਂ ਡਿਵੈਲਪ ਕੰਟਰੀਆਂ ਇਹ ਐਵੇਂ ਡਿਵੈਲਪ ਨਹੀਂ ਹੋਈਆਂ, ਇੱਥੇ ਕਾਨੂੰਨ ਸਖਤ ਹੈ, ਇਹ ਤਾਂ ਡਿਵੈਲਪ ਹੁੰਦੀਆਂ। ਅਤੇ ਪੈਸਾ ਆਪਣੇ ਵਾਲਿਆਂ ਕੋਲੇ ਵੀ ਬਹੁਤ ਹੈ, ਆਪਣੇ ਕੋਲੇ ਜਿਵੇਂ ਕਣਕ, ਝੋਨਾ, ਹਰ ਤਰ੍ਹਾਂ ਦੀ ਖੇਤੀ, ਇੰਡਸਟਰੀ ਆਪਣੇ ਵਾਲਿਆਂ ਕੋਲੇ ਵੀ ਬਹੁਤ ਹੈ। ਬਟ ਉਹ ਇੰਡਸਟਰੀ ਨੂੰ ਜਿਹੜੇ ਕਰਪਟ ਨੇਤਾ ਲੋਕ ਹੈ ਜਾਂ ਕਰਪਸ਼ਨ ਆਪਣੇ ਜ਼ਿਆਦਾ ਹੋਣ ਕਰਕੇ ਕੁਛ ਵਿੱਚੋਂ ਸਰਕਾਰੀ ਮਹਿਕਮੇ ਦੇ ਅਫਸਰ ਵੀ ਹੈ, ਸਰਕਾਰੀ ਮਹਿਕਮੇ ਵੀ ਜ਼ਿੰਮੇਦਾਰ ਹੈ, ਕੁਛ ਲੋਕ ਵੀ ਜ਼ਿੰਮੇਦਾਰ ਹੈ। ਅਤੇ ਇੱਥੇ ਉਹ ਚੀਜ਼ਾਂ ਤੋਂ ਪਰੇ ਹੈ, ਇੱਥੇ ਕਾਨੂੰਨ ਬਹੁਤ ਸਖਤ ਹੈ, ਇਸੇ ਕਰਕੇ ਲੋਕ ਥੋੜ੍ਹੇ ਜਿਹੇ ਸਖਤਾਈ ਮੂਹਰੇ ਸਿੱਧੇ ਰਹਿੰਦੇ ਹੈ। ਅਤੇ ਇਹਨਾਂ ਦੇ ਆਪਦੇ ਕੀ ਜਿਹੜੇ ਦੂਸਰੇ ਆਉਂਦੇ ਆ, ਦੂਸਰੀਆਂ ਕੰਟਰੀਆਂ ਦੇ ਵਿੱਚੋਂ ਆ ਕੇ ਰਹਿਣ ਲੱਗਦੇ ਆ, ਉਹ ਵੀ ਜਮਾਂ ਸਿੱਧੇ ਰਹਿੰਦੇ ਆ। ਆਪਣੇ ਜਿਹੜੇ ਆਪਣੇ ਤਾਂ ਹੈਗੇ ਜਿਹੜੇ ਬੇਈਮਾਨ, ਜੇ ਕੋਈ ਹੋਰ ਬਾਹਰੋਂ ਵੀ ਆ ਕੇ ਕੋਈ ਕੰਮ ਕਰਨਾ ਚਾਹੁੰਦਾ ਹੈ।
ਉਹ ਵੀ ਫਿਰ ਆਪਣੇ ਵਾਂਗੂ ਵੇਖ ਕੇ ਫਿਰ ਉਵੇਂ ਬੇਈਮਾਨ ਹੋ ਕੇ ਤੇ ਸਿਸਟਮ ਨੂੰ ਖਰਾਬ ਕਰ ਰੱਖਿਆ। ਤੇ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਕਿ ਕਨੇਡਾ ਦੇ ਵਿੱਚ ਜਿਹੜਾ ਵੀ ਇਹਨਾਂ ਦਾ, ਚਲੋ ਅੱਜ ਦਾ ਮੋਟਿਵ ਤਾਂ ਇਹ ਸੀ ਵੀ ਕਨੇਡਾ ਦੇ ਵਿੱਚ ਗਾਰਬੇਜ ਸੀ ਜਿਹੜਾ, ਉਹਨੂੰ ਜਿਵੇਂ ਇਹ ਚੱਕਦੇ ਆ ਉਹਦੇ ਬਾਰੇ ਦੱਸਿਆ ਸੀ ਵੀ ਇਹ ਨੀਲੀਆਂ, ਹਰੀਆਂ ਤੇ ਬਲੈਕ ਜਿਹੜੀਆਂ ਬਾਕਟਾਂ ਇਹਨਾਂ ਦੇ ਵਿੱਚੋਂ ਜਿਹੜਾ ਗਾਰਬੇਜ ਕਿਵੇਂ ਚੱਕਿਆ ਜਾਂਦਾ ਹੈ। ਤੇ ਅੱਜ ਇਹਨਾਂ ਨੇ ਬਸ, ਅੱਜ ਬੁੱਧਵਾਰ ਹੈ ਤੇ ਅੱਜ ਫਿਰ ਇਹਨਾਂ ਨੇ ਇਕੱਲੀਆਂ ਹਰੀਆਂ ਬਾਕਟਾਂ ਹੀ ਚੱਕਣੀਆਂ ਸੀ ਤੇ ਹੋ ਸਕਦਾ ਵੀ ਲੋਕਾਂ ਨੇ ਕੱਢੀਆਂ ਤਾਂ ਹੈ ਦੂਜੀਆਂ ਵੀ, ਵੀ ਹੋ ਸਕਦਾ ਵੀ ਉਹਨਾਂ ਦੇ ਟਰੱਕ ਹੈ ਜਿਹੜੇ ਉਹ ਮਗਰੋਂ ਆਉਣ ਤੇ ਇਹ ਸਾਫ਼ ਸਫਾਈ ਇੱਥੋਂ ਕੀਤੀ ਜਾਂਦੀ ਹੈ। ਤੇ ਚਲੋ ਵੀਡੀਓ ਜ਼ਿਆਦਾ ਲੰਬੀ ਹੋ ਗਈ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।